1 February ਨੂੰ ਅੰਤਰਿਮ Budget ਪੇਸ਼ ਹੋਣ ਵਾਲਾ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸੰਸਦ ਵਿੱਚ Budget ਪੇਸ਼ ਕਰਨਗੇ। Budget ਤੋਂ ਪਹਿਲਾਂ ਸਰਕਾਰ ਹਰ ਸਾਲ ਇਕਨੋਮਿਕ ਸਰਵੇ ਜਾਰੀ ਕਰਦੀ ਹੈ, ਪਰ ਇਸ ਸਾਲ ਅਜਿਹਾ ਨਹੀਂ ਹੋਵੇਗਾ। ਹਰ ਵਾਰ Budget ਪੇਸ਼ ਹੋਣ ਤੋਂ ਪਹਿਲਾਂ ਇਕਨੋਮਿਕ ਸਰਵੇ ਪੇਸ਼ ਕੀਤਾ ਜਾਂਦਾ ਹੈ, ਪਰ ਇਸ ਵਾਰ ਸਰਕਾਰ ਨੇ ਇਸ ਵਿੱਚ ਬਦਲਾਅ ਕੀਤਾ ਹੈ। ਹਰ Budget ਤੋਂ ਪਹਿਲਾਂ ਜਾਰੀ ਹੋਣ ਵਾਲਾ ਇਕਨੋਮਿਕ ਸਰਵੇ ਇਸ ਵਾਰ ਜਾਰੀ ਨਹੀਂ ਕੀਤਾ ਜਾਵੇਗਾ ਤੇ ਸਿੱਧੇ 1 February ਨੂੰ Budget ਪੇਸ਼ ਕੀਤਾ ਜਾਵੇਗਾ। Budget ਤੋਂ ਪਹਿਲਾਂ ਇਕਨੋਮਿਕ ਸਰਵੇ ਪੇਸ਼ ਨਾ ਕੀਤੇ ਜਾਣ ਦੇ ਪਿੱਛੇ ਦੀ ਵਜ੍ਹਾ ਚੁਣਾਵੀ ਸਾਲ ਹੈ। ਦਰਅਸਲ ਅੰਤਰਿਮ Budget ਤੋਂ ਪਹਿਲਾਂ ਇਕਨੋਮਿਕ ਸਰਵੇ ਨਹੀਂ ਪੇਸ਼ ਕੀਤਾ ਜਾਂਦਾ ਹੈ। ਚੁਣਾਵੀ ਸਾਲ ਹੋਣ ਕਾਰਨ ਇਸ ਵਾਰ ਅੰਤਰਿਮ Budget ਪੇਸ਼ ਕੀਤਾ ਜਾਵੇਗਾ। ਵਿੱਤ ਮੰਤਰਾਲੇ ਮੁਤਾਬਕ ਇਕਨੋਮਿਕ ਸਰਵੇ ਆਮ ਚੋਣਾਂ ਦੇ ਬਾਅਦ ਪੇਸ਼ ਹੋਣ ਵਾਲੇ ਪੂਰਨ Budget ਦੇ ਪਹਿਲਾਂ ਜਾਰੀ ਕੀਤਾ ਜਾਵੇਗਾ। ਇਕਨੋਮਿਕ ਸਰਵੇ ਦੀ ਬਜਾਏ ਸਰਕਾਰ ਨੇ 29 ਜਨਵਰੀ ਨੂੰ ਦੀ ਇੰਡੀਅਨ ਇਕਨੋਮੀ ਏ ਰਿਵਿਊ ਨਾਂ ਦੀ ਇੱਕ ਆਰਥਿਕ ਰਿਪੋਰਟ ਜਾਰੀ ਕੀਤੀ ਹੈ। ਦੇਸ਼ ਦੀ ਆਰਥਿਕ ਸਿਹਤ ਦੀ ਰਿਪੋਰਟ ਜਾਰੀ ਕਰਦੇ ਹੋਏ ਵਿੱਤ ਮੰਤਰਾਲੇ ਨੇ ਸਪਸ਼ਟ ਕੀਤਾ ਹੈ ਕਿ ਇਹ ਇਕਨੋਮਿਕ ਸਰਵੇ ਨਹੀਂ ਹੈ। ਇਸ ਰਿਪੋਰਟ ਵਿੱਚ ਭਾਰਤ ਦੇ GDP growth 7% ਰਹਿਣ ਦਾ ਅਨੁਮਾਨ ਲਗਾਇਆ ਗਿਆ ਹੈ। ਇਸ ਰਿਵਿਊ ਰਿਪੋਰਟ ਵਿੱਚ ਸਰਕਾਰ ਦੇ ਪਿਛਲੇ 10 ਸਾਲਾਂ ਦੇ ਕੰਮਾਂ ਦਾ ਲੇਖਾ ਜੋਖਾ ਦਿੱਤਾ ਗਿਆ ਹੈ। ਸਰਕਾਰ ਵੱਲੋਂ ਦੇਸ਼ ਦੀ ਅਰਥ ਵਿਵਸਥਾ ਲਈ ਚੁੱਕੇ ਗਏ ਕਦਮਾਂ ਦਾ ਜ਼ਿਕਰ ਕੀਤਾ ਗਿਆ ਹੈ। ਰਿਪੋਰਟ ਮੁਤਾਬਕ ਆਉਣ ਵਾਲੇ ਸਾਲਾਂ ਵਿੱਚ ਇਕਨੋਮੀ 7% ਦੀ ਰਫ਼ਤਾਰ ਨਾਲ ਵਧੇਗੀ ਅਤੇ ਅਗਲੇ 6-7 ਸਾਲ ਵਿੱਚ ਭਾਰਤ ਦੀ ਅਰਥ ਵਿਵਸਥਾ 7 ਟ੍ਰਿਲੀਅਨ ਡਾਲਰ ਦੀ ਹੋ ਜਾਵੇਗੀ।